ਦਾਤਾ ਜੀ ਕਲਮ ਉਠਾ ਲਈ ਤੇਰੇ ਸਹਾਰੇ ਤੇ, ਆਜ ਜਹਾਂ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਤੇ। ਜੋਗੀ ਨਿਮਾਣਾ ਢਹਿ ਪਿਆ ਤੇਰੇ ਦਵਾਰੇ ਤੇ, ਹਿੰਦੀਆਂ ਦਾ ਬੇੜਾ ਬੰਨੇ ਲਾਇਆ ਤੂੰ ਤਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਦੁਖੀਆਂ ਲਈ ਲਾਲ ਵਾਰ ਤੇ।
ਉਹ ਪਟਣੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਸੀ, ਭੀਖਮ ਜੈ ਫਕਰਾਂ ਵਾਲੇ ਸ਼ੰਕੇ ਨਵਾਰੇ ਸੀ। ਦਰਸ਼ਨ ਕਰ ਰਾਣੀ ਮੈਣੀ ਤਪਦੇ ਦਿਲ ਠਾਰੇ ਸੀ, ਦੁਖੀਆਂ ਲਈ ਪਿਤਾ ਭੇਜਦਾ ਦਿੱਲੀ ਕੁਰਬਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਦਾਤਾ ਜੀ ਕਲਮ ਉਠਾ ਲਈ ਤੇਰੇ ਸਹਾਰੇ ਤੇ, ਆਜ ਜਹਾਂ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਤੇ। ਜੋਗੀ ਨਿਮਾਣਾ ਢਹਿ ਪਿਆ ਤੇਰੇ ਦਵਾਰੇ ਤੇ, ਹਿੰਦੀਆਂ ਦਾ ਬੇੜਾ ਬੰਨੇ ਲਾਇਆ ਤੂੰ ਤਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਦੁਖੀਆਂ ਲਈ ਲਾਲ ਵਾਰ ਤੇ।
ਉਹ ਪਟਣੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਸੀ, ਭੀਖਮ ਜੈ ਫਕਰਾਂ ਵਾਲੇ ਸ਼ੰਕੇ ਨਵਾਰੇ ਸੀ। ਦਰਸ਼ਨ ਕਰ ਰਾਣੀ ਮੈਣੀ ਤਪਦੇ ਦਿਲ ਠਾਰੇ ਸੀ, ਦੁਖੀਆਂ ਲਈ ਪਿਤਾ ਭੇਜਤਾ ਦਿੱਲੀ ਕੁਰਬਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਬਨ ਲੜੀਆਂ ਤੂੰ ਤੀਰਾਂ ਦੇ ਨਾਲ ਦਾਤਿਆ ਭੰਨੀਆਂ ਸੀ ਘੜੀਆਂ ਤੂੰ, ਗੱਲਾਂ ਵੀ ਚੋਜਾਂ ਭਰੀਆਂ ਕੀਤੀਆਂ ਬੜੀਆਂ ਤੂੰ। ਵੱਡੇ ਹੋ ਜੰਗ ਕਰਾਂਗੇ ਆਖਿਆ ਵੰਗਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਤੋਂ ਲਾਲ ਵਾਰ ਤੇ।
ਉਹ ਪਟਨੇ ਤੋਂ ਅਨੰਦਪੁਰ ਆ ਕੇ ਕਈਆਂ ਨੂੰ ਤਾਰਿਆ, ਕੀਤੀ ਜੇ ਬਹਿਸ ਕਿਸੇ ਨੇ ਖਿਆਲਾਂ ਨਾਲ ਹਾਰਿਆ। ਕਈਆਂ ਨੇ ਦਰਸ਼ਨ ਕਰਕੇ ਆਪਾ ਸਵਾਰਿਆ, ਅੱਖਾਂ ਨਾਲ ਵੇਖ ਜਰੇ ਨਾ ਮਾੜੇ ਦੀ ਹਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਈਆਂ ਦੀ ਨਮਸਕਾਰ ਹੈ।
ਉਹ ਪੰਡਤਾਂ ਦੇ ਭਰਮ ਨਿਵਾਰੇ, ਉਹ ਕੈਰਾਂ ਨੂੰ ਘੂਰਿਆ, ਸੋਧਣ ਦੀ ਕਰੀ ਤਿਆਰੀ ਵੈਰੀ ਚੂਰਿਆ, ਕਹਿਰ ਡਰਪੋਕ ਕੀਤੇ ਕਰਮਾਂ ਨੂੰ ਚੂਰਿਆ। ਦਿੱਤਾ ਸੀ ਜੀਵਨ ਪਹਿਲਾਂ ਜਿਉਂਦੇ ਨੂੰ ਮਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਇੰਡੀਆ ਤੋਂ ਲਾਲ ਵਾਰ ਤੇ।
ਉਹ ਖੰਡੇ ਨਾਲ ਖੋਰ ਪਤਾਸੇ ਪਾਣੀ ਵਿੱਚ ਪਾ ਕੇ ਤੇ ਪਾਤੀ ਵਿੱਚ ਸ਼ਕਤੀ ਪਿਆਉਂਦੇ ਪਾਣੀ ਦੀ ਲਾ ਕੇ ਤੇ, ਪਹਿਲਾਂ ਸਿਰ ਕੱਟ ਲੈ ਫੇਰ ਤੜ ਤੇ ਟਕਾ ਕੇ ਤੇ, ਲਾ ਕੇ ਇੱਕ ਤਾਰ ਪਲਾਤਾ ਹਰ ਇੱਕ ਪਰਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਉਹ ਮਾਰ ਕੇ ਸਿੰਘ ਨਗਾਰੇ ਘੋੜਿਆਂ ਤੇ ਚੜ੍ਹਦੇ ਰਹੇ, ਕਰਕੇ ਤਿਆਰੀ ਰਾਜੇ ਰਣ ਵਿੱਚ ਆ ਲੜਦੇ ਰਹੇ। ਰਾਜੇ ਕਈ ਭੀਮ ਚੰਦ ਜੇ ਸ਼ਾਨਾਂ ਵਿਖ ਸੜਦੇ ਰਹੇ, ਆਉਂਦੇ ਰਹੇ ਜਾਵਰ ਚੜ੍ਹ ਕੇ ਜਾਂਦੇ ਰਹੇ ਹਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਸਾਡੇ ਲਈ ਲਾਲ ਵਾਰ ਤੇ।
ਓ ਜਰੀਆਂ ਤਕਲੀਫਾਂ ਦਾਤਾ ਦੇਸ਼ ਲਈ ਬੜੀਆਂ ਤੂੰ, ਲਾਈਆਂ ਚਮਕੌਰ ਦੇ ਅੰਦਰੋਂ ਤੀਰਾਂ ਦੀਆਂ ਝੜੀਆਂ ਤੂੰ, ਤੋੜੀਆਂ ਸੋਹਣੇ ਦੇਸ਼ ਤੋਂ ਲਾਲਾਂ ਦੀਆਂ ਲੜੀਆਂ ਤੂੰ, ਰਣ ਦੇ ਵਿੱਚ ਬੱਚਿਆਂ ਦੀ ਸੀ ਦੇਤਾ ਕੁਰਬਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਉਹ ਫਟਿਆ ਗਲ ਚੋਲਾ ਮਾਛੀ ਵਾੜੇ ਵਿੱਚ ਸੁੱਤੇ ਸੀ, ਰੋੜਾਂ ਦੀ ਛੇਜ ਵਿਛਾਲੀ ਉਹ ਪਾਲੇ ਦੀ ਰੁੱਤੇ ਸੀ। ਵਰਦੀਆਂ ਕਣੀਆਂ ਬਿਜਲੀ ਕੜਕਦੀ ਉੱਤੇ ਸੀ, ਉਥੋਂ ਤੁਰ ਪਹੁੰਚੇ ਅੱਗੇ ਕਸ਼ਟ ਸਹਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਪੰਥ ਤੋਂ ਲਾਲ ਵਾਰ ਤੇ।
ਓ ਮਾਹੀ ਹਲਕਾਰੇ ਦੱਸਿਆ ਦਾਤੇ ਨੂੰ ਆ ਕੇ ਤੇ, ਨੀਹਾਂ ਵਿੱਚ ਸਾਹਿਬਜ਼ਾਦੇ ਆਪਾ ਚਣਵਾ ਕੇ ਤੇ, ਮਾਤਾ ਜੀ ਤੁਰ ਗਏ ਇੱਥੋਂ ਸ਼ੁਕਰ ਮਨਾ ਕੇ ਤੇ, ਤੁਰ ਪੈ ਚੁੱਕ ਗਣੀ ਨਬੀ ਖਾਂ ਪੰਥ ਦੇ ਬਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਇਹ ਦਮ ਦਮ ਬੀੜ ਚ ਸਦਰਾਂ ਦਮ ਦਮ ਭਰੀਆਂ ਸੀ, ਰਹਿ ਸੀ ਨੌ ਮਹੀਨੇ ਨੌ ਦਿਨ ਪਰਖਾਂ ਕਈ ਕਰੀਆਂ ਸੀ। ਉਥੋਂ ਫਿਰ ਕਦਮਾਂ ਅੱਗੇ ਦੱਖਣ ਵੱਲ ਧਰੀਆਂ ਸੀ, ਵੈਰੀ ਨੂੰ ਸੋਧਣ ਬੰਦਾ ਤੋਰਿਆ ਸ਼ਿੰਗਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਤੋਂ ਲਾਲ ਵਾਰ ਤੇ।
ਉਹ ਸਿਰ ਤੋਂ ਸਭ ਕਰਜ਼ਾ ਕੌਡੀ ਕੌਡੀ ਕਰ ਮੋੜਿਆ, ਦਿੱਤਾ ਜੇ ਹੀਰਾ ਕਿਸੇ ਨੇ ਨਦੀ ਵਿੱਚ ਰੋੜਿਆ। ਟਾਲਾਂ ਨਾਲ ਮੋਹਰਾਂ ਵੰਡੀਆਂ, ਲਾਲਚ ਮੋਹ ਤੋੜਿਆ। ਜੋਗੀ ਸਿਆਂ ਹੱਸਦੇ ਤੁਰ ਗਏ ਛੱਡ ਕੇ ਜਗ ਫਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।